ਜੇ ਮਾਮਾ ਘੂਰ ਰਿਹਾ ਵੀ ਬੱਚਾ ਗਲਤ ਪਾਸੇ ਜਾਂ ਬੱਚੀ ਜਾ ਰਹੀ ਹੈ ਕਿਸੇ ਪਾਸੇ ਗਲਤ ਪਾਸੇ ਜਾ ਰਹੀ ਹੈ, ਜੇ ਮਾਮੇ ਨੇ ਕਹਿ ਦਿੱਤਾ ਵੀ ਵੀ ਬ- ਬੇਟੇ ਇੱਧਰ ਨਹੀਂ ਜਾਣਾ, ਤਾਂ ਉਹ ਭੈਣ ਮਾਮੇ ਨਾਲੋਂ ਟੁੱਟ ਜੂਗੀ ਆਪਦੇ ਭਰਾ ਨਾਲੋਂ, ਤੇ ਬੱਚੇ ਨੂੰ ਨਹੀਂ ਘੂਰਨਾ।
ਹੂੰ। ਹੂੰ। ਹਾਂ। ਹੂੰ।
ਕਿਉਂਕਿ ਅੱਜ ਕੱਲ੍ਹ ਤਾਂ ਮੈਂ ਕਹਿੰਦਾ ਵੀ ਖਾਣਾ ਸਿਖਾ ਰਹੇ ਨੇ ਬੱਚਿਆਂ ਨੂੰ, ਸੰਸਕਾਰ ਤਾਂ ਕੋਈ ਹੈ ਬਿਰਲਾ ਜਿਹੜਾ ਕਹਿੰਦਾ ਵੀ ਇਹ ਤੇਰਾ ਬੇਟੇ ਮਾਮਾ ਜੀ ਲੱਗਦੇ ਨੇ।
ਹਾਂ।
ਅੱਗੇ ਮਨੀਸ਼ਾ ਜੀ ਹੁੰਦੇ ਸੀਗੇ ਵੀ ਜਿਵੇਂ ਹੁਣ ਗੁਆਂਢੀਆਂ ਦੇ ਚਾਚੇ ਤਾਏ ਸੀਗੇ, ਉਹਨਾਂ ਤੋਂ ਵੀ ਬੱਚੇ ਡਰਦੇ ਸੀ ਵੀ ਨਾ ਯਾਰ ਉੱਥੇ ਚੁ- ਕੁੜੀ ਨੂੰ ਵੀ ਐਂ ਕਹਿਣਾ ਵੀ ਚੁੰਨੀ ਲੈ, ਚੁੰਨੀ ਤੋਂ ਬਿਨਾਂ ਨਹੀਂ ਜਾਣਾ ਬਾਹਰ, ਵੀ ਤੇਰੇ ਚਾਚਾ ਜੀ ਖੜ੍ਹੇ ਨੇ।
ਹਾਂਜੀ। ਹੂੰ। ਹੂੰ।
ਇੰਨਾ ਡਰ ਭੌ ਹੁੰਦਾ ਸੀ।
ਹੂੰ।
ਅਤੇ ਹੁਣ ਤਾਂ ਸਕੇ ਮਾਂ ਪਿਓ ਦਾ ਕੋਈ ਮਾਂ ਦਾ ਡਰ ਨਹੀਂ, ਕੋਈ ਭੈਣ ਦਾ ਡਰ ਨਹੀਂ, ਕੋਈ ਭਰਾ ਦਾ ਡਰ ਨਹੀਂ ਜੀ।
ਪਰ ਚੁੰਨੀ ਲੈਣੀ ਜ਼ਰੂਰੀ ਹੈ? ਜੇ ਚੁੰਨੀ ਨਹੀਂ ਲਈ ਤਾਂ ਮਤਲਬ ਕੁੜੀ ਸਹੀ ਨਹੀਂ ਹੈਗੀ?
ਨਹੀਂ ਜੀ, ਇੱਦਾਂ ਦੀ ਨਹੀਂ ਮੈਂ ਗੱਲ ਕਹਿੰਦਾ।
ਹਾਂ।
ਚੁੰਨੀ ਇੱਕ ਸ਼ਰਮ ਹਿਆ ਦਾ ਗਹਿਣਾ ਚੁੰਨੀ।
ਹੂੰ।
ਹੁਣ ਤਾਂ ਤੁਸੀਂ ਚੁੰਨੀ ਤਾਂ ਅਲੱਗ ਰਹੇਗੀ, ਹੁਣ ਤਾਂ ਕੱਪੜੇ ਤੁਸੀਂ, ਚਲੋ ਮੈਂ ਨਹੀਂ ਕਹਿਣਾ ਚਾਹੁੰਦਾ, ਮੇਰੇ ਸ਼ਬਦ ਮੈਂ ਨਹੀਂ ਕਹਿਣਾ ਚਾਹੁੰਦਾ। ਹੁਣ ਤੁਸੀਂ ਦੇਖੋ ਵੀ ਅੱਜ ਕੱਲ੍ਹ ਦੇ ਬੱਚੇ ਕਿਸ ਤਰ੍ਹਾਂ ਦੇ ਕੱਪੜੇ ਪਾਉਂਦੇ ਆ।
ਹੂੰ।
ਉੱਥੇ ਹੀ ਭਰਾ ਤੁਰਿਆ ਫਿਰਦਾ, ਉੱਥੇ ਹੀ ਮਾਂ ਤੁਰੀ ਫਿਰਦੀ, ਉੱਥੇ ਹੀ ਪਿਓ ਤੁਰਿਆ ਫਿਰਦਾ, ਕੋਈ ਵਾਹ ਵਾਸਤਾ ਨਹੀਂ ਇਸ ਗੱਲ।
ਪਰ ਅੱਜ ਕੱਲ੍ਹ ਸਿਨੈਰੀਓ ਵੀ ਤਾਂ ਫਿਰ ਉੱਦਾਂ ਦਾ ਸੈੱਟ ਹੋ ਗਿਆ, ਜਿਸ ਜਿਸ ਹਿਸਾਬ ਨਾਲ ਉਹ ਰਹਿੰਦੇ ਨੇ, ਆਸੇ-ਪਾਸੇ ਵਾਲੇ ਲੋਕ ਰਹਿੰਦੇ ਨੇ, ਐਂਡ ਮਾਈਂਡਸੈਟ ਉੱਦਾਂ ਦਾ ਹੋ ਗਿਆ। ਜਿਵੇਂ ਬਾਹਰ ਲੋਕ ਰਹਿੰਦੇ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਤੁਸੀਂ ਦੇਖਦੇ ਆ, ਉੱਥੇ ਤਾਂ ਚਲੋ ਉਹ ਚੀਜ਼ਾਂ ਸ਼ੁਰੂ ਤੋਂ ਹੀ ਆ, ਤਾਂ ਉੱਦਾਂ ਦਾ ਅਟਾਇਰ, ਉੱਦਾਂ ਦੇ ਕੱਪੜੇ ਇੱਧਰ ਵੀ ਆ ਚੁੱਕੇ ਨੇ।
ਹੂੰ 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 ਹੂੰ
ਸੋ ਕਹਿੰਦੇ ਆ ਕਿ ਸਾਰੇ ਹੀ ਪਾਉਂਦੇ ਆ, ਫਰਕ ਕੀ ਆ ਉਹਦੇ 'ਚ? ਸੋ ਉਹਨਾਂ ਦੀ ਮੈਂਟੈਲਿਟੀ ਦੀ ਗੱਲ ਕਰਦੀ ਪਈ ਹਾਂ ਮੈਂ, ਮੈਂ ਤੁਹਾਨੂੰ ਲਾਈਕ ਉਹ ਨਹੀਂ ਕਰ ਰਹੀ, ਬਟ ਲੋਕ ਇੱਦਾਂ ਸੋਚਦੇ ਨੇ।
ਹੂੰ ਹੂੰ ਹੂੰ
ਜੇਕਰ ਤੁਸੀਂ ਇੱਦਾਂ ਸੋਚਦੇ ਹੋ ਤਾਂ ਆਪਾਂ ਦੂਜਾ ਪੱਖ ਵੀ ਰੱਖਣਾ ਨਾ ਅੱਗੇ।
ਹੂੰ ਬਿਲਕੁਲ ਬਿਲਕੁਲ।
ਸੋ ਲੋਕ ਸੋਚਦੇ ਨੇ ਵੀ ਸਾਰੇ ਪਾਈ ਫਿਰਦੇ ਆ, ਇਹਦੇ ਵਿੱਚ ਅਸੀਂ ਵੀ ਪਾ ਲਈਏ ਤਾਂ ਕੀ ਫਰਕ ਪਊਗਾ?
ਨਹੀਂ ਜੀ, ਇੱਕ ਪਰਦਾ ਵੀ ਤਾਂ ਹੁੰਦਾ ਨਾ, ਜੀਨਸ ਕੁੜੀਆਂ ਪਾਉਂਦੀਆਂ ਨੇ ਅਤੇ ਉਹ ਕਿਸੇ ਢੰਗ ਨਾਲ ਜੀਨਸ ਹੁੰਦੀ ਹੈ ਨਾ, ਉਹ ਢਕਿਆ ਤਾਂ ਹੋਣਾ ਚਾਹੀਦਾ ਸਰੀਰ ਸਾਰਾ।
ਹੂੰ। ਹੂੰ। ਹੂੰ।
ਅਤੇ ਹੁਣ ਮੈਂ ਕੀ ਤੁਹਾਨੂੰ ਸਮਝਾਵਾਂ, ਕਈ ਤਾਂ ਅੰਗ ਇਸ ਤਰ੍ਹਾਂ ਦੇ ਨੇ ਵੀ ਜਿਹੜੇ ਮਤਲਬ ਲੁਕਾ ਕੇ ਰੱਖਣੇ ਚਾਹੀਦੇ ਨੇ, ਉਹ ਵੀ ਓਪਨ ਹੁੰਦੇ ਆ ਬੱਚਿਆਂ ਦੇ।
ਹੂੰ।
ਹੈਂ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ।
ਬਟ
ਬਹੁਤ ਕੁੜੀਆਂ ਜੀਨਸ ਪਾਉਂਦੀਆਂ ਨੇ, ਉਹ ਕੋਈ ਢੰਗ ਨਾਲ ਪਾਉਂਦੀਆਂ ਨੇਗੀਆਂ ਉਹ, ਅਤੇ ਉਹਨਾਂ ਦੀ ਪਾਈ ਵੀ ਸੋਹਣੀ ਲੱਗਦੀ ਹੈ, ਉਹ ਸ਼ਰਮ ਵੀ ਨਹੀਂ ਆਉਂਦੀ।
ਹੂੰ।
ਕਈ ਤਾਂ ਹੁਣ ਦੇਖਣ ਜਦੋਂ ਕੱਪੜੇ ਪਾਏ ਦੇਖਦੇ ਹਾਂ ਆਪਾਂ ਬੰਦੇ ਨੂੰ, ਜਿਹੜਾ ਕੋਈ ਅਸਲੇ ਵਾਲਾ ਉਹਨੂੰ ਸ਼ਰਮ ਆਉਣ ਲੱਗ ਜਾਂਦੀ ਆ ਵੀ ਯਾਰ ਕਿਸ ਤਰ੍ਹਾਂ ਦੀ, ਜਦੋਂ ਆਪਦੇ ਪਰਿਵਾਰ ਨਾਲ ਹੁੰਦਾ ਹੈ ਨਾ।
ਹੂੰ।
ਅਤੇ ਸ਼ਾਇਦ ਮੈਨੂੰ ਤਾਂ ਆਉਂਦੀ ਹੈ, ਸ਼ਾਇਦ ਕਿਸੇ ਨੂੰ ਆਉਂਦੀ ਹੋਵੇ ਨਾ ਆਉਂਦੀ ਹੋਵੇ।
ਨਹੀਂ, ਆਪੋ ਆਪ ਦੇਖੋ ਜੀ, ਆਪੋ ਆਪਣੇ ਸਾਰਿਆਂ ਦਾ ਹੈ ਨਾ, ਕਈਆਂ ਨੂੰ ਸੂਟ ਪਾਉਣੇ ਬਹੁਤ ਚੰਗੇ ਲੱਗਦੇ ਆ।
ਹਾਂ ਹਾਂਜੀ ਹਾਂਜੀ ਹਾਂਜੀ
ਤੁਸੀਂ ਜਿਵੇਂ ਪਹਿਲਾਂ ਹੀ ਕਿਹਾ ਕਿ ਹਰ ਇੱਕ ਤਰ੍ਹਾਂ ਦੇ ਲੋਕ ਹਜੇ ਵੀ ਹੈਗੇ ਨੇ।
ਹਾਂਜੀ।